ਸਤਿ ਸ਼੍ਰੀ ਅਕਾਲ ਜੀ। ਲੋ ਜੀ, ਖੀਰ ਆਪਾਂ ਲਈ ਆ ਬਣਾ ਤੇ ਅੱਜ ਦਿਨ ਆ ਜੀ ਸੰਗਰਾਂਦ ਦਾ, ਤੇ ਅੱਜ ਬੱਚੇ ਕਹਿੰਦੇ ਖੀਰ ਨਾਲ ਖਾਣੇ ਆ ਜੀ ਪੂੜੇ, ਤੇ ਕਰਦੇ ਆ ਆਪਾਂ ਸਾਉਣ ਦੇ ਮਹੀਨੇ ਦੀ ਸ਼ੁਰੂਆਤ। ਵੀਡੀਓ ਸ਼ਾਇਦ ਤੁਹਾਡੇ ਤੱਕ ਲੇਟ ਪਹੁੰਚੇ, ਤੇ ਆਪਾਂ ਇੱਥੇ ਤਿਆਰ ਕਰ ਦਿਆਂਗੇ ਆਟਾ। ਅੱਜ ਥੋੜ੍ਹੇ ਜਿਹੇ ਨਵੇਂ ਤਰੀਕੇ ਨਾਲ ਲੱਗੇ ਆਂ ਜੀ ਬਣਾਉਣ। ਤੇ ਆਪਾਂ ਅੱਗੇ ਪਾਉਂਦੇ ਹਾਂ ਜੀ, ਆਪਾਂ ਗੁੜ ਵਗੈਰਾ ਭਿਉਂ ਕੇ ਪਾਉਂਦੇ ਆਂਗੇ, ਉਹ ਪਾਣੀ ਨਾਲ ਆਟਾ ਗੁੰਨੀ ਦਾ, ਪਰ ਅੱਜ ਮੈਂ ਡਾਇਰੈਕਟ ਇਹਦੇ ਵਿੱਚ ਸ਼ੱਕਰ ਹੀ ਪਾਈ ਆ ਇੱਦਾਂ ਹੀ। ਆਟਾ ਆਪਾਂ ਇਹਦੇ ਵਿੱਚੋਂ ਡਲੀਆਂ ਚੰਗੀ ਤਰ੍ਹਾਂ ਭੰਨ ਲਾਂਗੇ ਸ਼ੱਕਰ ਦੀਆਂ ਤੇ ਆਟਾ ਕਰ ਲੈਂਦੇ ਹਾਂ ਤਿਆਰ ਆਪਾਂ। ਇਹ ਦੇਖੋ ਜੀ, ਇਹਨੂੰ ਰੈਸਟ ਦਵਾਤੀ ਮੈਂ ਅੱਧਾ ਪੌਣਾ ਘੰਟਾ। ਓਨੇ ਟਾਈਮ ਦੇ ਵਿੱਚ ਮੈਂ ਲੂਣ ਵਾਲੇ ਪੂੜੇ, ਜਿਹਨੂੰ ਆਪਾਂ ਚਿੱਲੇ ਵੀ ਕਹਿ ਦਿੰਦੇ ਆ, ਉਹ ਬਣਾ ਕੇ ਹਟੇ ਆਂ ਜੀ ਪਹਿਲਾਂ। ਗਰਮੀ ਹੈਗੀ ਆ ਬਹੁਤ ਜ਼ਿਆਦਾ, ਤੇ ਹੁਣ ਆਪਾਂ ਇਹ ਜਿਹੜੇ ਰਹਿ ਗਏ ਮਿੱਠੇ ਪੂੜੇ, ਇਹ ਬਣਾ ਦਿੰਦੇ ਆ। ਪਹਿਲੀ ਵਾਰ ਟਰਾਈ ਕੀਤੇ ਨੇ ਜੀ ਮੈਂ ਮਿੱਠੇ ਪੂੜੇ, ਕਦੇ ਨਹੀਂ ਬਣਾਏ, ਤੇ ਪਰ ਵਧੀਆ ਬਣੇ ਆ। ਬਾਕੀ ਜੀ ਇਹ ਵੀ ਤਿਉਹਾਰ ਹੁੰਦਾ ਸਾਉਣ ਦੇ ਮਹੀਨੇ ਦਾ, ਖੀਰ ਪੂੜਿਆਂ ਦਾ। ਬੱਚੇ ਨਾਲ ਦੀ ਨਾਲ ਚਾੜ੍ਹੀ ਜਾਂਦੇ ਆ ਫੈਂਟਾ ਲੂਣ ਵਾਲੇ ਪੂੜਿਆਂ 'ਤੇ। ਇਹਨੂੰ ਇਹਦੇ ਉੱਪਰ ਇੱਦਾਂ ਸ਼ੇਪ ਜਿਹੀ ਦੇਣ ਨੂੰ ਮੈਂ ਪੱਤਿਆਂ ਦੀ ਜਗ੍ਹਾ 'ਤੇ, ਪਿੱਪਲ ਦੇ ਪੱਤੇ ਦੀ ਜਗ੍ਹਾ 'ਤੇ ਆਪਾਂ ਨੇ ਇਹ ਗੱਤੇ ਦਾ ਬਣਾ ਲਿਆ ਫੋਲਡ ਕਰਕੇ। ਇਹ ਪਹਿਲੇ ਇੱਕ ਦੋ ਕੁ ਪੂੜੇ ਜੀ ਉਹ ਹੋ ਜਾਂਦੇ ਆ ਜਿਵੇਂ ਉੱਪਰ ਇਹਦੇ, ਕਿਉਂਕਿ ਥੰਦਾ ਨਹੀਂ ਨਾ ਹੋਇਆ ਹੁੰਦਾ ਤਵਾ, ਨਾਲ ਲੱਗ ਜਾਂਦੇ ਆ, ਪਰ ਫੇਰ ਚੱਲ ਪੈਂਦਾ ਕੰਮ ਵਧੀਆ। ਬੱਚੇ ਕਹਿੰਦੇ ਖਾਣੇ ਆ ਦੇਸੀ ਘਿਓ ਵਾਲੇ, ਇਸ ਲਈ ਆਪਾਂ ਦੇਸੀ ਘਿਓ ਹੀ ਵਰਤਿਆ। ਵੈਸੇ ਤੇਲ ਵਾਲੇ ਵੀ ਵਧੀਆ ਹੁੰਦੇ ਆ, ਤੇਲ ਲਾ ਕੇ ਵੀ ਸੋਹਣੇ ਬਣ ਜਾਂਦੇ ਆ। ਲਓ ਜੀ, ਆਪਾਂ ਬਣਾ ਲੈਂਦੇ ਹਾਂ ਪੂੜੇ।
ਸਵੇਰ ਵੇਲੇ ਤਿਆਰੀ ਕੀਤੀ ਸੀ ਇਹਨਾਂ ਦੀ, ਪਰ ਬਣਾਉਂਦਿਆਂ ਬਣਾਉਂਦਿਆਂ ਨੂੰ ਸਾਨੂੰ ਦੁਪਹਿਰਾ ਹੋ ਗਿਆ ਸੀ ਤੇ ਪਰ ਦੁਪਹਿਰੇ ਲੱਗਦਾ ਤਾਂ ਐਂ ਸੀ ਵੀ ਪੰਗਾ ਹੀ ਲੈ ਲਿਆ। ਚਲੋ ਜੀ, ਗਰਮੀ ਗੁਰਮੀ। ਬਾਕੀ ਸਟਿਚਿੰਗ ਦਾ ਕੰਮ ਕਰਕੇ ਉੱਧਰ ਬੁਟੀਕ ਦਾ ਕਾਫੀ ਕੰਮ ਹੋ ਜਾਂਦਾ, ਟਾਈਮ ਟੂਮ ਘੱਟ ਹੀ ਲੱਗਦਾ ਗਾ ਇਹ ਕੰਮਾਂ ਦਾ। ਇਹ ਬਸ ਜਦੋਂ ਟਾਈਮ ਨਿਕਲਿਆ ਆ, ਬਸ ਨਿਕਲਿਆ ਆ। ਨਾਲ ਨਾਲ ਮੈਂ ਬਾਹਰ ਮੌਸਮ ਵੀ ਦੇਖ ਰਹੀ ਸੀ ਤੇ ਹੋ ਗਏ ਸੀ ਵੈਸੇ ਬੱਦਲ ਜੀ 2:30 ਵਜੇ ਤੱਕ। ਬਾਕੀ ਹੁਣ ਤਾਂ ਲੱਗਦਾ ਜੀ ਸਾਰੇ ਮੀਂਹ ਇੱਕ ਇੱਕ ਦੋ ਦੋ ਤਾਂ ਪੈ ਹੀ ਚੁੱਕੇ ਨੇਗੇ ਸਾਰੇ ਜਗ੍ਹਾ 'ਤੇ। ਸਾਡੇ ਵੀ ਬਹੁਤ ਸੋਹਣੇ ਮੀਂਹ ਪੈ ਗਏ ਜੀ ਦੋ। ਜਦੋਂ ਗਰਮੀ ਲੱਗਦੀ ਹੁੰਦੀ ਹੈ ਨਾ, ਤੇ ਉਦੋਂ ਐਂ ਲੱਗਦਾ ਹੁੰਦਾ ਵੀ ਸ਼ਾਇਦ ਸਾਡਾ ਗੈਸ ਸਲੋ ਚੱਲਦਾ, ਫਲੇਮ ਘੱਟ ਆ।
ਲਓ ਜੀ, ਇਹ ਲਾਸਟ ਵਾਲਾ ਛੋਟਾ ਜਿਹਾ ਬਣਿਆ ਸੀ, ਇਹਨੂੰ ਬਣਾ ਕੇ ਆਪਾਂ ਕਰਦੇ ਹਾਂ ਸਮਾਪਤੀ ਇਹਦੀ। ਨਾਲ ਹੁੰਦੇ ਭਾਂਡੇ ਆਪਾਂ ਸਿੰਕ 'ਚ ਰੱਖਤੇ ਜੀ। ਲਓ ਜੀ, ਪੂੜੇ ਹੋ ਗਏ ਤਿਆਰ, ਚਿਮਨੀ ਕਰਤੀ ਬੰਦ ਆਪਾਂ ਨੇ। ਆ ਜਿਹੜੇ ਪਹਿਲਾਂ ਦੇ ਬਣਾਏ ਪਏ ਆ ਜੀ, ਉਹ ਵਾਲੇ ਆ। ਤੇ ਤੁਸੀਂ ਵੀ ਖਾਓ ਜੀ ਪੂੜੇ, ਆਪਾਂ ਖਾਂਦੇ ਆ ਪੂੜੇ। ਧੰਨਵਾਦ ਜੀ।